ਇੱਕ ਸਰਕਾਰੀ ਅੰਕੜਾ ਪੰਜਾਬ ਦੀ ਖੇਤੀਬਾੜੀ ਬਾਰੇ ਇਹ ਕਹਿ ਰਿਹਾ ਹੈਗਾ ਕਿ ਸੈਂਟਰਲ ਗਰਾਊਂਡ ਵਾਟਰ ਬੋਰਡ ਇਹ ਕਹਿ ਰਿਹਾ ਕਿ 4 ਮੀਟਰ ਤੱਕ ਜਿਹੜਾ ਪਾਣੀ ਜ਼ਮੀਨ ਹੇਠਲਾ ਥੱਲੇ ਚਲੇ ਗਿਆ, ਉਹ 12 ਤੋਂ 13 ਫੁੱਟ ਬਣਦਾ ਹੈ, ਉਹ 1% ਦੇ ਕੋਲ ਇਲਾਕਾ ਹੈ। 1 ਮੀਟਰ ਥੱਲੇ ਜਾਣ ਵਾਲਾ ਜਿਹੜਾ ਇਲਾਕਾ ਹੈਗਾ ਹੈ, ਉਹ 49% ਥੱਲੇ ਚਲਾ ਗਿਆ, ਜਿਹਦੇ 'ਚ 1 ਮੀਟਰ ਪਾਣੀ ਥੱਲੇ ਗਿਆ। 1000 ਫੁੱਟ ਤੱਕ ਤੀਸਰੇ ਐਕੁਇਫਾਇਰ, ਜਿਹਨੂੰ ਕਹਿੰਦੇ ਤੀਜੇ ਤਾਲੂ ਦਾ ਪਾਣੀ ਖਿੱਚ ਕੇ ਤੇ ਖੇਤੀਬਾੜੀ ਕੀਤੀ ਜਾ ਰਹੀ ਹੈ। ਦੇਸ਼ ਦੇ ਅੰਨ ਭੰਡਾਰ ਨੂੰ ਭਰਨ ਦੀਆਂ ਗੱਲਾਂ ਹੋ ਰਹੀਆਂ ਸਨ। ਹੁਣ ਹੜ੍ਹ ਆਏ ਨੇ, ਅਸੀਂ ਆਪ ਆਪਣੇ ਉਹ ਪਰਮ ਪਿਤਾ ਪਰਮਾਤਮਾ ਦਾ ਓਟ ਆਸਰਾ ਲੈ ਕੇ ਪੰਜਾਬੀ ਭਾਈਚਾਰਾ ਸਰਬ ਸਮਰੱਥ ਰਿਹਾ, ਜਿਹਨੇ ਆਪਣੀ ਮਦਦ ਆਪ ਕੀਤੀ। ਹੁਣ ਹੜ੍ਹਾਂ ਦਾ ਵੀ ਪ੍ਰਬੰਧਨ ਜੇ ਆਪ ਹੀ ਕਰਨਾ ਸੀਗਾ, ਇਹਦੇ ਤੋਂ ਬਹੁਤ ਕੁਝ ਸਿੱਖਿਆ। ਸਾਡੇ ਨੌਜਵਾਨਾਂ ਨੇ ਆਲ ਟਰੇਨ ਵਹੀਕਲ ਦੇ ਬਰਾਬਰ ਟਰੈਕਟਰਾਂ ਨੂੰ ਜੋ ਲਿਆ ਔਰ ਹੜ੍ਹ ਦੇ ਹੜ੍ਹੇ ਪਾਣੀ ਦੇ ਵਿੱਚ ਚੀਰਦੇ ਹੋਏ ਹਰ ਥਾਂ ਤੇ ਉਹਨਾਂ ਨੇ ਜੋ ਸੁੱਖ ਸਹੂਲਤ ਤੋਂ ਇਲਾਵਾ ਜੋ ਜ਼ਰੂਰੀ ਵਸਤਾਂ ਸਨ, ਉਹਨਾਂ ਦੀ ਸਪਲਾਈ ਕੀਤੀ। ਕਿਸ਼ਤੀਆਂ ਆਪ ਬਣਾ ਲਈਆਂ, ਆਪ ਟੈਕਨੋਲੋਜੀ ਕਹਿ ਲਓ ਉਹਨੂੰ, ਜੁਗਾੜ ਕਹਿ ਲਓ, ਲੇਕਿਨ ਉਹ ਬੜੇ ਅੱਵਲ ਨੰਬਰ ਦੀਆਂ ਬਣ ਕੇ ਨਿਕਲੀਆਂ। ਲੋਕਾਂ ਨੇ ਹੜ੍ਹ ਪ੍ਰਬੰਧਨ ਤੋਂ ਇਲਾਵਾ ਕੁਦਰਤੀ ਆਫਤਾਂ ਦੇ ਵਿੱਚ ਕਿਸੇ ਦੂਸਰੇ ਦਾ ਇੰਤਜ਼ਾਰ ਨਾ ਕਰਨ ਦੀ ਵੇਟ ਕਰਦਿਆਂ ਹੋਇਆਂ ਆਪ ਹੰਭਲਾ ਮਾਰ ਕੇ ਸਭ ਕੁਝ ਆਪ ਸੰਭਿਆ।